ਕਿਆ ਬਾਤ ਨਾਂ ਭੈਣੇ ਕੀ ਰੱਖਿਆ ਦਾ ਕਿਆ ਬਾਤ ਹੈ ਆ ਵੇਖੋ ਕਬੱਡੀ ਨੂੰ ਲੋਕ ਇੰਨਾ ਪਿਆਰ ਕਰਦੇ ਐ ਕਬੱਡੀ ਨੂੰ ਕਬੱਡੀ ਦੇ ਖਿਡਾਰੀਆਂ ਨਾਲ ਉਹਨਾਂ ਸਤਕਾਰਦੇ ਐ ਆ ਭੈਣ ਆਈ ਐ ਮੇਰਾ ਖਿਆਲ ਆ ਵੀ ਦੋ ਕਿੰਨੇ ਮਹੀਨੇ ਦਾ ਬੱਚਾ ਜੀ ਇਹ ਦੋ ਮਹੀਨੇ ਦਾ ਬੱਚਾ ਹੈ ਕਹਿੰਦਾ ਵੀ ਨਾਮ ਐ ਇਹਦਾ ਪੂਰੀਆ ਰੱਖਿਆ ਔਰ ਗੁਰਤੀ ਮੈਂ ਤਵਾਣੀ ਹਾਕਮ ਵਾਲੀਏ ਜੱਗੂ ਤੋਂ ਏ ਸਤਕਾਰ ਕਬੱਡੀ ਨੂੰ ਬਖਸ਼ਿਆ ਜਾ ਰਿਹਾ ਹੈ ਔਰ ਜੱਗੂ ਹਾਥੋਂ ਤੋਂ ਪੁੰਝਦਾ ਨੌਜਾਨਾ ਔਰ ਇੱਕ ਗੁਰਤੀ ਦੇ ਦੇ ਔਰ ਸੱਚੇ ਪਾਤਸ਼ਾਹ ਗੁਰੂ ਮਾਰਾ ਦੇ ਮਿਹਰ ਭਰੇ ਹੱਥ ਰੱਖਣ ਇਹ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀਆਂ ਕਰੇ ਬੋਲੇ ਇਨਸਾਨਾ ਕਾ ਬਾਤ ਜਉਂਦੇ ਬਸਦੇ ਰੋ ਇਹ ਸਤਕਾਰ ਨੌਜਵਾਨਾਂ ਸਾਬ ਕੇ ਰੱਖਣਾ ਲੈ ਹੁਣ ਐ ਕਰ ਸ਼ਗਨ ਵੀ ਦੇ ਦੇ ਹੁਣ ਮੈਨੂੰ ਪਤਾ ਵੀ ਤੇਰੀ ਜੇਬ ਚ ਹੁਣ ਤੋਂ ਹੈ ਨਹੀਂ ਕੋਈ ਕੁਛ ਸ਼ਗਨ ਦੇ ਬੱਚੇ ਨੂੰ ਸੋਹਣਾ 14 ਸਾਲ ਦਾ ਰਹਿ ਔਰ ਇਹ ਸਰਕਾਰ ਇਹ ਪਿਆਰ ਥੋੜਾ ਇਸੇ ਤਰ੍ਹਾਂ ਬਰਕਰਾਰ ਰਵੇ ਇਸੇ ਤਰ੍ਹਾਂ ਤੁਸੀਂ ਇਹਨਾਂ ਖਿਡਾਰੀਆਂ ਨੂੰ ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਨੌਜਵਾਨਾਂ ਗੁਰਤੀਆਂ ਦਿੰਦੇ ਰੋ ਮਾੜਾ ਲੈ ਭੈਣੇ ਤੈਨੂੰ ਲੈ ਵੀਰਾ ਤੈਨੂੰ ਬਹੁਤ ਬਹੁਤ ਵਧਾਈਆਂ ਸੱਚੇ ਬਾਦਸ਼ਾਹ ਇਸ ਬੱਚੇ ਦੀ ਦਿਨ ਦੁਗਣੀ ਰਾਤ ਚੌਗਣੀ ਉਮਰ ਕਰੇ ਔਰ ਹੋਰ ਤਰੱਕੀਆਂ ਕਰਨ ਕਾ ਇਹ ਤੇ ਫਿਰ ਪਤਾ ਹੈ ਵੀ ਜੱਗੂ ਨੇ ਦਿੱਤਾ ਸੋ ਜਉਂਦਾ ਵਸਦਾ ਰਵੇ ਆਓ ਜੁੜੀਏ ਅਮਰਤ ਜਉਂਦਾ ਵਸਦਾ ਰਹੇ ਸੋਹਣਿਆ ਤੂੰ ਸਾਡਾ ਛੋਟਾ ਵੀਰ ਆ ਮਾਣ ਆ ਸਾਨੂੰ ਤੇਰੇ ਤੇ